ਉਹ ਸਾਡੀ ਇੱਕ ਕਲੋਜ਼ ਹੋ ਜਾਂਦੀ ਆ, ਯਾਨੀ ਕਿ ਸਾਡਾ ਸਿਰਫ ਔਰ ਸਿਰਫ ਜਿਹੜਾ ਧਿਆਨ ਆ ਉਹ ਸਿਰਫ ਔਰ ਸਿਰਫ ਡਰੱਗ ਤੇ ਹੋ ਜਾਂਦਾ। ਫਿਰ ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ, ਸਾਨੂੰ ਪੈਸੇ ਚਾਹੀਦੇ ਆ, ਆਰਥਿਕ ਤੌਰ ਤੇ ਅਸੀਂ ਡਿਸਟਰਬ ਹੁੰਨੇ ਆ, ਮਾਨਸਿਕ ਤੌਰ ਤੇ ਡਿਸਟਰਬ ਹੁੰਨੇ ਆ, ਫਿਜ਼ੀਕਲੀ ਡਿਸਟਰਬ ਹੁੰਨੇ ਆ, ਸੋਸ਼ਲ ਵੀ ਅਸੀਂ ਡਿਸਟਰਬ ਹੁੰਨੇ ਆ। ਫਿਜ਼ੀਕਲੀ ਤਾਂ ਤੁਸੀਂ ਜੋ ਡਰੱਗ ਲੈ ਰਹੇ ਹੋ ਤੁਸੀਂ ਠੀਕ ਹੋ, ਤਾਂ ਹੌਲੀ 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 ਉਹ ਡਰੱਗ ਨੇ ਤੁਹਾਨੂੰ ਵੀਕ ਕਰਨਾ ਸ਼ੁਰੂ ਕਰ ਦੇਣਾ। ਤੁਹਾਨੂੰ ਇਹ ਪਤਾ ਵੀ ਨਹੀਂ ਲੱਗਣਾ ਕਿ ਮੇਰੇ ਸਰੀਰ ਦੇ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਵੀ ਮੈਂ ਵੀਕ ਕਿਉਂ ਹੋ ਰਿਹਾ। ਉਹ ਤੁਹਾਡੀ ਫਿਜ਼ੀਕਲ ਪ੍ਰੋਬਲਮ ਆ ਗਈ। ਮਾਨਸਿਕ ਪ੍ਰੋਬਲਮ ਕੀ ਹੈ ਤੁਹਾਡੀ? ਕਿ ਤੁਹਾਡੀ ਜਿਹੜੀ ਅੱਜ ਦੀ ਤੁਹਾਡੀ ਉਮਰ ਆ, ਤੁਸੀਂ ਇੱਕ ਨੇਸ਼ਨ ਬਿਲਡਰ ਹੋ, ਤੁਹਾਡੇ ਤੇ ਨੇਸ਼ਨ ਬਣਨਾ, ਤੁਸੀਂ ਫਿਊਚਰ ਹੋ, ਪਰ ਤੁਹਾਡੀ ਮਾਨਸਿਕਤਾ ਕਿੱਥੇ ਖੜੀ ਆ ਕਿ ਮੈਂ ਅੱਜ ਡਰੱਗ ਕਿੱਥੋਂ ਲਵਾਂ, ਮੈਂ ਦਿਨ ਕਿੱਥੋਂ ਟਪਾਵਾਂ, ਮੈਨੂੰ ਮੇਰਾ ਮੇਰੀਆਂ ਲੈਗਸ ਪੇਨ ਕਰਦੀਆਂ ਨੇ, ਮੈਨੂੰ ਚੱਕਰ ਆ ਰਹੇ ਨੇ, ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ। ਮਤਲਬ ਕਿ ਤੁਹਾਡੀ ਸਿਰਫ ਔਰ ਸਿਰਫ ਤੁਹਾਡੀ ਜਿਹੜੀ ਮਾਨਸਿਕਤਾ ਉਹ ਡਰੱਗ ਤੇ ਰਹਿ ਜਾਂਦੀ ਹੈ। ਸੋਸ਼ਲ, ਤੁਸੀਂ ਸਮਾਜ 'ਚ ਵਿਚਰਦੇ ਹੋ, ਸਮਾਜ 'ਚ ਵਿਚਰਨ ਵਾਸਤੇ ਤੁਹਾਨੂੰ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਆ, ਕਿਉਂਕਿ ਡਰੱਗ ਫ੍ਰੀ ਤਾਂ ਮਿਲਦੀ ਨਹੀਂ। ਡਰੱਗ ਲੈਣ ਵਾਸਤੇ ਤੁਹਾਨੂੰ ਫਿਰ ਕੋਈ ਪੈਸੇ ਦੀ ਲੋੜ ਪੈਂਦੀ ਆ। ਪੈਸੇ ਵਾਸਤੇ ਤੁਸੀਂ ਕੀ ਕਰਦੇ ਹੋ? ਤੁਹਾਡਾ ਪਹਿਲਾ ਟਾਰਗੇਟ ਕੀ ਹੁੰਦਾ? ਸਮਾਜ 'ਚ ਵਿਚਰਦੇ ਹੋ, ਬੜੇ ਤੁਸੀਂ ਦੇਖਦੇ ਹੋ ਕਿ ਕੋਈ ਜਾ ਰਿਹਾ, ਤੁਸੀਂ ਜਾ ਰਹੇ ਹੋ, ਕੋਈ ਬੰਦਾ ਸਨੈਚਿੰਗ ਕਰਨ ਆਇਆ, ਉਹਨੇ ਉਹ ਸਾਡੇ ਦਿਮਾਗ 'ਚੋਂ ਰਿਲੀਜ਼ ਹੁੰਦਾ ਜਦੋਂ ਸਾਨੂੰ ਕੋਈ ਵੀ ਚੀਜ਼ ਵਧੀਆ ਲੱਗਦੀ ਆ। ਜਿੱਦਾਂ ਤੁਸੀਂ ਕੋਈ ਜਿੰਮ ਲਾਉਂਦਾ, ਜਿੰਮ ਲਾਉਂਦਾ ਤੁਹਾਨੂੰ ਬਹੁਤ ਵਧੀਆ ਲੱਗਦਾ, ਤਾਂ ਇੱਕ ਸਾਡਾ ਜਿਹੜਾ ਬ੍ਰੇਨ ਆ ਉਹ 'ਚ ਡੋਪਾਮੀਨ ਰਿਲੀਜ਼ ਹੁੰਦਾ, ਜਿਹਦੇ ਕਰਕੇ ਸਾਨੂੰ ਬਹੁਤ ਵਧੀਆ ਇੱਕ ਫੀਲਿੰਗ ਆਉਂਦੀ ਆ। ਕੋਈ ਮੂਵੀਜ਼ ਦੇਖਦਾ, ਕੋਈ ਗੇਮ ਕਰਦਾ। ਜਦੋਂ ਅਸੀਂ ਨਸ਼ਾ ਕਰਦੇ ਆ, ਨਸ਼ੇ ਕਰਨ ਦੇ ਨਾਲ ਜਦੋਂ ਤੁਹਾਨੂੰ ਲੱਗ ਰਿਹਾ ਕਿ ਮੈਨੂੰ ਬਹੁਤ ਵਧੀਆ ਫੀਲਿੰਗ ਆ ਰਹੀ ਆ, it means ਤੁਹਾਡੇ ਜਿਹੜਾ ਬ੍ਰੇਨ ਆ ਉਹ ਡੋਪਾਮੀਨ ਕੈਮੀਕਲ ਜਿਹੜਾ ਉਹ ਰਿਲੀਜ਼ ਕਰਦਾ। ਉਹਦੇ ਨਾਲ ਕੀ ਹੁੰਦਾ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਕਿ ਹਰ ਰੋਜ਼ ਤੁਹਾਨੂੰ ਇੱਕ ਚੰਗਾ ਮਾਹੌਲ ਬਣਾਉਣ ਵਾਸਤੇ ਤੁਸੀਂ ਫਿਰ ਡੇਲੀ ਨਸ਼ਾ ਲੈਣ ਲੱਗ ਜਾਂਦੇ ਹੋ। ਪਰ ਇੱਕ ਦਿਨ ਇਹ ਇਹੋ ਜਿਹਾ ਹੁੰਦਾ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਹਾਡੀ ਮਾਨਸਿਕਤਾ, ਤੁਹਾਡੀ ਸਰੀਰਕ ਤੌਰ ਤੇ, ਐਨਵਾਇਰਮੈਂਟਲ ਤੌਰ ਤੇ, ਸੋਸ਼ਲ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਕਿ ਤੁਸੀਂ ਬਹੁਤ ਥੱਲੇ ਜਾ ਗਿਰਦੇ ਹੋ। ਤੇ ਜਿਹੜੀ ਆਪਣੀ ਸਰੀਰ ਆ, ਮੋਸਟਲੀ ਜਿਹੜਾ ਨਰਵ ਸਿਸਟਮ ਆਪਣਾ ਚੱਲਦਾ, ਉਹਦੇ ਚ ਜਿੱਦਾਂ ਆਪਾਂ ਐਟਮ ਐਟਮ ਬਾਰੇ ਪੜ੍ਹਿਆ ਨਾ ਸਾਰਿਆਂ ਨੇ, ਅਣੂ ਪਰਮਾਣੂ, ਪਲੱਸ ਵਨ ਪਲੱਸ ਟੂ ਚ ਸਾਰੇ ਐਟਮ, ਨਿਊਕਲੀਅਸ, ਕੁਛ ਏਦਾਂ ਇਲੈਕਟ੍ਰੋਨ। ਸਾਡੀ ਜਿਹੜੀ ਨਰਵ ਸਿਸਟਮ ਆ, ਇਹ ਚ ਨਰਵ ਸੈੱਲ ਹੁੰਦੇ ਆ।
ਜਿਹਨੂੰ ਕਿ ਨਿਊਰੋਨ ਕਹਿੰਦੇ ਆ। ਜਦੋਂ ਤੁਸੀਂ ਰਾਈਡ ਕਰ ਰਹੇ ਹੋ ਤਾਂ ਸਾਹਮਣੋਂ ਇੱਕ ਆਪਾਂ ਮੰਨ ਲਓ ਕਿ ਜਾਮ ਲੱਗਿਆ, ਆਪਾਂ ਜਦੋਂ ਜਾਮ ਦੇ ਵਿੱਚ ਦੇਖਦੇ ਆ, ਉਹ ਆਪਣੀ ਅੱਖਾਂ ਨੇ ਦੇਖਿਆ, ਪੈਰ ਨੇ ਤਾਂ ਉਹ ਦੇਖਿਆ ਨਹੀਂ, ਫਿਰ ਆਪਾਂ ਬ੍ਰੇਕ ਕਿੱਦਾਂ ਮਾਰੇ? ਜਦੋਂ ਅਸੀਂ ਕੋਈ ਚੀਜ਼ ਦੇਖਦੇ ਆ ਤਾਂ ਉਹਦਾ ਜਿਹੜਾ ਪਿਕਚਰ ਆ, ਉਹਦੀ ਸਾਡੀ ਰੈਟੀਨਾ ਤੇ ਬਣਦੀ ਆ, ਅੱਖ ਤੇ। ਅੱਖ ਤੋਂ ਬਾਅਦ ਜਿਹੜਾ ਮੈਸੇਜ ਆ ਬ੍ਰੇਨ ਤੇ ਜਾਂਦਾ, ਬ੍ਰੇਨ ਕਮਾਂਡ ਕਰਦਾ ਪੈਰ ਨੂੰ ਕਿ ਬ੍ਰੇਕ ਲਾਓ। ਉਹ ਮੈਸੇਜ ਕਿੱਦਾਂ ਗਿਆ? ਨਿਊਰੋਨ ਦੇ ਜ਼ਰੀਏ, ਨਰਵ ਸੈੱਲ, ਨਰਵ ਸਿਸਟਮ ਦੇ ਜ਼ਰੀਏ। ਤਾਂ ਜਿਹੜਾ ਤੁਹਾਡਾ ਨਸ਼ਾ ਨਾ, ਉਹ ਤੁਹਾਡਾ ਨਰਵ ਸਿਸਟਮ ਨੂੰ
ਅਸੀਂ ਅੱਛੀ ਤਰ੍ਹਾਂ ਇੱਥੋਂ ਕ੍ਰਾਸ ਵੀ ਕਰਾਂਗੇ। ਪੁਲ ਤੋਂ ਕਿੰਨੇ ਬੱਚੇ ਪੈਦਲ, ਕਿੰਨੇ ਬੱਚੇ ਜਾਂਦੇ ਆ ਗਰਾਊਂਡ ਦੇ ਬੱਚੇ ਪੁਲ ਤੋਂ ਲੰਘਦੇ ਆ? ਫਿਰ ਉਹ ਗਲਤ ਹੈ। ਤੁਸੀਂ ਇੱਧਰ ਹੀ ਜਾਣਾ ਹੈ, ਫਿਰ ਠੀਕ ਹੈ। ਨਹੀਂ ਤਾਂ ਸਰ ਕਹਿੰਦੇ ਅਗਰ ਮੈਂ ਫੜ ਲਿਆ ਬੱਚਾ ਤਾਂ ਫਿਰ ਬੁਰੀ ਹਾਲਤ ਹੈ। ਉਹ ਬੇਟਾ ਰਿਸਕੀ ਹੈ, ਕਿਉਂਕਿ ਆਉਣ ਵਾਲਾ ਤਾਂ ਆਪਣੀ ਸਪੀਡ ਤੇ ਆ ਰਿਹਾ, ਜਾਣ ਵਾਲਾ ਆਪਣੀ ਸਪੀਡ ਤੇ ਜਾ ਰਿਹਾ।
ਦਿੰਦਾ, ਪੈਸੇ ਦੀ ਆੜ, ਮਤਲਬ ਕਿ ਪੈਸੇ ਵਾਸਤੇ, ਮਤਲਬ ਕਿ ਉਹਦੀ ਮਾਨਸਿਕਤਾ ਸਿਰਫ ਔਰ ਸਿਰਫ ਡਰੱਗ ਹੈ। ਸੋਸ਼ਲ ਸਮਾਜ 'ਚ ਅਸਥਿਰਤਾ ਫੈਲਦੀ ਆ, ਸਮਾਜ ਸਟੇਬਲ ਨਹੀਂ ਰਹਿੰਦਾ, ਤੁਹਾਡੀ ਤੁਹਾਡਾ ਕਰੈਕਟਰ ਕਰੈਕਟਰ ਤੁਹਾਡਾ ਲੂਜ਼ ਹੁੰਦਾ, ਲੋਕ ਤੁਹਾਨੂੰ ਨਫ਼ਰਤ ਕਰਦੇ ਆ। ਫਿਰ ਜਦੋਂ ਤੁਹਾਨੂੰ ਸਮਾਜ ਤੋਂ ਬਾਅਦ ਤੁਸੀਂ ਘਰ ਆ ਜਾਂਦੇ ਹੋ, ਘਰੇ ਫਿਰ ਤੁਸੀਂ ਆਪਣੇ ਮਾਂ ਨਾਲ, ਬਾਪ ਨਾਲ ਝਗੜਦੇ ਹੋ, ਉਹਨਾਂ ਤੋਂ ਪੈਸੇ ਲੈਂਦੇ ਹੋ। ਜਿਹੜੇ ਮਾਂ-ਬਾਪ ਨੇ ਤੁਹਾਡੇ ਲਈ ਖੁੱਲੇ ਦਿਲ ਨਾਲ ਪੈਸੇ ਦਿੱਤੇ ਹੁੰਦੇ ਆ ਪੜ੍ਹਾਈ ਵਾਸਤੇ, ਤੁਹਾਡੇ ਫਿਊਚਰ ਵਾਸਤੇ ਪੈਸੇ ਦਿੱਤੇ ਹੁੰਦੇ ਆ, ਫਿਰ ਉਹ ਤੁਹਾਨੂੰ ਰੋਕਦੇ ਆ ਵੀ ਅਸੀਂ ਤੁਹਾਨੂੰ ਪੈਸੇ ਨਹੀਂ ਦੇਣੇ। ਤੁਹਾਡੀ ਕ੍ਰੈਡੀਬਿਲਿਟੀ ਡਾਊਨ ਹੋ ਜਾਂਦੀ ਆ। ਤੁਸੀਂ ਸਿਰਫ ਔਰ ਸਿਰਫ ਤੁਹਾਡਾ ਮੇਨ ਸੈਂਟਰ ਕੀ ਹੁੰਦਾ? ਨਸ਼ਾ। ਸੋ ਅੱਜ ਆਪਾਂ ਇਸ ਚੀਜ਼ ਨੂੰ ਸਮਝੀਏ ਕਿ ਅਸੀਂ ਸਾਰੇ ਇਸ ਇਲਾਕੇ ਦਾ ਭਵਿੱਖ ਹਾਂ। ਜੇ ਕੋਈ ਤੁਹਾਡੇ ਸਰਾਊਂਡਿੰਗ ਨਸ਼ਾ ਕਰਦਾ ਤਾਂ ਉਸ ਨੂੰ ਦੁਸ਼ਮਣ ਨਾ ਸਮਝੋ, ਉਹ ਵੀ ਆਪਣਾ ਇੱਕ ਮਿੱਤਰ ਆ। ਅਸੀਂ ਰੀਜ਼ਨ ਕੀ ਆ, ਅਸੀਂ ਜਿੱਥੇ ਬੰਦਾ ਡਿੱਗਿਆ, ਅਸੀਂ ਡਿੱਗੇ ਨੂੰ ਦੇਖਦੇ ਆ, ਉਹ ਕਿੱਥੋਂ ਡਿੱਗਿਆ ਉਹ ਨਹੀਂ ਦੇਖਦੇ, ਉਹ ਕਿਸ ਵਜ੍ਹਾ ਕਰਕੇ ਉੱਥੇ ਆਇਆ ਉਹ ਚੀਜ਼ ਚੈੱਕ ਕਰੋ। ਉਹ ਕਿਹੜੇ ਕਿਹੜੇ ਕੀ ਸੰਗਤ ਕਰਕੇ ਆਇਆ, ਉਹ ਸ਼ੌਂਕ ਵਜੋਂ ਆਇਆ ਜਾਂ ਕਿਸੇ ਡਿਪਰੈਸ਼ਨ ਕਰਕੇ ਆਇਆ। ਬੜੇ ਲੋਕ ਨੇ ਜਿਹੜੇ ਸ਼ੌਂਕ ਵਜੋਂ ਨਸ਼ਾ ਲੈਂਦੇ ਆ, ਇਹ ਐਟ ਦਾ ਸਟਾਰਟਅਪ ਸ਼ੁਰੂ ਚ। ਜਿੱਦਾਂ ਕਈ ਸੋਚਦੇ ਆ ਕਿ ਸਾਨੂੰ ਬਹੁਤ ਵਧੀਆ ਫੀਲਿੰਗ ਆ ਰਹੀ ਆ, ਕੋਈ ਵਿਆਹਾਂ 'ਚ ਜਾ ਕੇ ਸ਼ਰਾਬ ਪੀਂਦੇ ਆ, ਕੋਈ ਸਿਗਰਟ ਪੀਂਦਾ, ਕੋਈ ਚਿੱਟੇ ਦਾ ਸੇਵਨ ਕਰਦਾ, ਕਿਸੇ ਵੀ ਤਰ੍ਹਾਂ ਦਾ ਨਸ਼ਾ। ਐਟ ਇਨੀਸ਼ੀਅਲ ਸਟੇਜ ਤੁਹਾਨੂੰ ਫੀਲਿੰਗ ਬਹੁਤ ਵਧੀਆ ਹੋਊਗੀ। ਜੇ ਆਪਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਕੋਈ ਡਿਪਰੈਸ਼ਨ 'ਚ ਹੁੰਦਾ ਬੰਦਾ, ਆਪਣੇ ਆਪ ਨੂੰ ਡਿਪਰੈਸ਼ਨ ਤੋਂ ਕੱਢਣ ਵਾਸਤੇ ਵੀ ਮੈਂ ਮੇਰੇ ਤੇ ਫੈਮਿਲੀ ਦਾ ਬੋਝ ਆ, ਮੇਰੇ ਤੇ ਫਿਊਚਰ ਦਾ ਬੋਝ ਆ, ਮੇਰੇ ਤੇ ਪੈਸੇ ਦਾ ਬੋਝ ਆ, ਉਸ ਚੀਜ਼ ਨੂੰ ਕਰਨ ਵਾਸਤੇ, ਮਤਲਬ ਕਿ ਇਹਨਾਂ ਚੀਜ਼ਾਂ ਕਰਕੇ ਉਹ ਵੀ ਕਿਤੇ ਨਾ ਕਿਤੇ ਵਿਕਟਮ ਨੇ। ਆਪਾਂ ਉਹਨਾਂ ਨੂੰ ਵੀ ਹੱਥ ਫੜ ਕੇ ਖੜੇ ਕਰਨਾ। ਹੁਣ ਤੁਹਾਨੂੰ ਮੈਂ ਇੱਕ ਬੇਸਿਕ ਜੀ ਦੱਸ ਦਿੰਦਾ ਮੈਡੀਕਲ ਸਾਇੰਸ ਦਾ ਰੂਲਸ ਕੀ ਨੇ। ਤੁਸੀਂ ਸਾਰੇ ਸਕੂਲ ਤੇ ਕਿੱਦਾਂ ਆਉਂਦੇ ਹੋ? ਮੋਟਰਸਾਈਕਲਸ ਤੇ।
ਮੋਟਰਸਾਈਕਲ ਤੇ ਕੌਣ ਕੌਣ ਆਉਂਦੇ? ਹੱਥ ਖੜੇ ਕਰੋ। ਕਰੋ, ਕੋਈ ਗੱਲ ਨਹੀਂ, ਫਿਰ ਕੀ ਹੈ, ਮੋਟਰਸਾਈਕਲ ਚਲਾ ਲਓ, ਫਿਰ ਕਿੱਡੀ ਗੱਲ ਆ, ਚਲਾਓ, ਖੁ- ਕਰੋ ਹੱਥ ਖੜੇ। ਸਕੂਲ ਤਾਂ ਆਉਣਾ ਹੀ ਆ, ਕੋਈ ਚੱਕਰ ਨਹੀਂ, ਸਕੂਲ ਵਾਸਤੇ ਆਓ, ਕੋਈ ਇਸ਼ੂ ਨਹੀਂ, ਪਰ ਇੱਥੇ ਮਟਰ ਗਸ਼ਤੀ ਨਾ ਕਰੋ, ਫਿਰ ਮੈਂ ਉਹ ਭੜਕਾ ਦੇਣਾ। ਘਰੋਂ ਆਓ, ਸਕੂਲ ਆਓ, ਸਕੂਲੋਂ ਘਰੇ ਜਾਓ, ਠੀਕ ਹੈ। ਉਹਦੇ ਵਾਸਤੇ ਤੁਹਾਨੂੰ ਟ੍ਰੈਫਿਕ ਰੂਲ ਪਤਾ ਹੋਣੇ ਚਾਹੀਦੇ ਆ, ਕਿੱਦਾਂ ਮੋਟਰਸਾਈਕਲ ਚਲਾਉਣਾ, ਕਿਹੜੀ ਸਾਈਡ ਤੇ ਚਲਾਉਣਾ, ਲਾਇਸੈਂਸ ਉਮਰ ਹੈ ਨਹੀਂ ਹੈ, ਠੀਕ ਹੈ, ਡਾਕੂਮੈਂਟਸ ਕੀ ਨੇ ਮੋਟਰਸਾਈਕਲ ਦੇ, ਮੋਟਰਸਾਈਕਲ ਦੀ ਸਪੀਡ ਕਿੰਨੀ ਹੋਣੀ ਚਾਹੀਦੀ ਆ, ਕਿੱਥੋਂ ਤੁਸੀਂ ਰੈੱਡ ਬੱਤੀ ਤੋਂ ਗੱਡੀ ਰੋਕਣੀ ਆ, ਕਿੱਥੋਂ ਤੁਸੀਂ ਕ੍ਰੋਸਿੰਗ ਕਰਨੀ ਆ, ਕਿਉਂਕਿ ਤੁਹਾਡਾ ਹਾਈਵੇ ਇੱਥੇ ਗੱਡੀਆਂ ਬਹੁਤ ਸਪੀਡ ਤੇ ਚੱਲਦੀਆਂ ਨੇ, ਠੀਕ ਹੈ। ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਤੇ ਕੁਛ ਕੁ ਤੁਹਾਡੇ ਜੇ ਵੀ ਹੋਣਗੇ ਜਿਹੜੇ ਸਕੂਲ ਆਏ ਆ, ਸਕੂਲੋਂ ਬਾਅਦ ਘਰੇ ਨਹੀਂ ਜਾਂਦੇ ਹੋਣੇ, ਇੱਥੇ ਗੇੜੀਆਂ ਗੂੜੀਆਂ ਮਾਰਦੇ ਹੋਣੇ। ਜੇ ਕੋਈ ਯੂਨੀਫਾਰਮ 'ਚ ਮੈਨੂੰ ਇੱਥੇ ਮਿਲ ਗਿਆ ਸਕੂਲ ਤੋਂ ਬਾਅਦ, ਮੈਂ ਬਖਸ਼ਣਾ ਨਹੀਂ, ਇਹ ਸੋਚ ਲਓ। ਜੇ ਤੁਹਾਡਾ ਕੋਈ ਵਾਕਈ ਜੈਨੂਇਨ ਪ੍ਰੋਬਲਮ ਆ, ਤੁਸੀਂ ਇੱਥੇ ਕੋਈ ਚੀਜ਼ ਲੈਣੀ ਆ, ਖਰੀਦਣੀ ਆ, ਉਹ ਗੱਲ ਵੱਖਰੀ ਆ। ਕਿਉਂਕਿ ਮੈਨੂੰ ਗੇੜੀ ਮਾਰਦਾ ਮਿਲ ਗਿਆ, ਮੈਂ ਬਖਸ਼ਣਾ ਨਹੀਂ। ਤੇ ਚਲੋ ਮੈਂ ਆਪਣਾ ਲੈਕਚਰ ਵਾਈਂਡ ਅਪ ਕਰਦਾ। ਇੱਕ ਵਿਨੋਦ ਕੁਮਾਰ ਸ਼ੁਕਲਾ ਹੋਇਆ ਕਵੀ, ਉਹਨਾਂ ਦੀ ਇੱਕ ਕਵਿਤਾ, ਉਹ ਕਹਿ ਰਿਹਾ ਕਿ मैं एक हताशा में एक बैठा था, एक व्यक्ति एक हताशा में बैठा था, मैं उस व्यक्ति को नहीं जानता था, मैं हताशा को जानता था कि वो हताशा में है। तो मैंने अपना हाथ उसके आगे बढ़ा दिया, तो वो मुझे नहीं जानता था, वो मेरे बढ़ाए हुए हाथ को जानता था। वो हाथ पकड़ के खड़ा हो गया और मेरे साथ चलने लगा। हम एक दूसरे को नहीं जानते थे, लेकिन साथ चलने को जानते थे। Thank you, thank you so much. ਚੱਲਣਾ ਸਭ ਨੂੰ ਬਾਈਂਡ ਅਪ ਲੈ ਕੇ ਚੱਲੋ। Thank you, thank you so much.
ਇੱਕ ਵਾਰ ਜ਼ੋਰਦਾਰ ਕਲੈਪਿੰਗ ਸਾਰਿਆਂ ਦਾ। ਇੱਕ ਵਾਰ ਜ਼ੋਰਦਾਰ ਕਲੈਪਿੰਗ ਉਹਨਾਂ ਲਈ ਕਰ ਦਿਓ ਕਿ ਸਾਰੇ ਕਿੰਨੇ ਬਿਜ਼ੀ ਹੋਏ ਬੈਠੇ ਦੇਖ ਰਹੇ ਆ, ਦੇਖ ਰਹੇ ਨਾ? ਇੱਕ ਵਾਰ ਜ਼ੋਰਦਾਰ ਕਲੈਪਿੰਗ। ਔਰ ਅਸੀਂ ਇੰਸਪਾਇਰ ਹੋ ਸਕਦੇ ਹਾਂ ਇਹਨਾਂ ਤੋਂ ਕਿ ਜਿੱਦਾਂ ਅੱਜ ਇੱਕ ਜਿਵੇਂ।
ਅੱਜ ਇਹ ਸੈਮੀਨਾਰ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਗਿਆ?
ਅੱਜ ਅ, ਸਰਕਾਰੀ ਸਕੂਲ ਬਨੂੜ ਵਿਖੇ ਅਸੀਂ ਇੱਕ ਜਿਹੜਾ ਸਕੂਲ ਦੇ ਪ੍ਰਬੰਧਕ ਵੱਲੋਂ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਸੀ। ਇਹਦਾ ਜਿਹੜਾ ਮੇਨ ਮਕਸਦ ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਆਈਜੀ ਐਂਡ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਮੁਹਿੰਮ ਦੇ ਚੱਲਦੇ ਅੱਜ ਅਸੀਂ ਪਲੱਸ ਵਨ ਤੇ ਪਲੱਸ ਟੂ ਦੇ ਬੱਚਿਆਂ ਨੂੰ ਅ, ਰੂਬਰੂ ਹੋਏ ਹਾਂ ਤੇ ਇਹਨਾਂ ਨਾਲ ਨੈਗੋਸ਼ੀਏਸ਼ਨ ਕੀਤੀ ਹੈ ਤੇ ਬੱਚਿਆਂ ਨੂੰ ਸਹਿਯੋਗ ਮੰਗਿਆ ਕਿ ਇਹ ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ ਭਵਿੱਖ ਨੇ ਤੇ ਅਸੀਂ ਰਲ ਕੇ ਅ, ਜੋ ਵੀ ਨਸ਼ਾ ਐਡਿਕਟ ਆ ਜਾਂ ਨਸ਼ਾ ਵੇਚਦਾ, ਅਸੀਂ ਇਸ ਨਸ਼ੇ ਦੀ ਬਿਮਾਰੀ ਨੂੰ ਸਮਾਜ 'ਚ ਦੂਰ ਕਰਨਾ।
ਸਰ, ਇੱਕ ਜਿਹੜਾ ਟ੍ਰੈਫਿਕ ਨਿਯਮਾਂ ਦਾ ਵੀ ਤੁਸੀਂ ਪਾਠ ਪੜ੍ਹਾਇਆ, ਉਹਦੇ ਬਾਰੇ ਕੀ ਕਹਿਣਾ?
ਹਾਂ, ਜਿਹੜਾ ਸਕੂਲ ਆ ਇਹ ਮੇਨ ਹਾਈਵੇ ਦੇ ਉੱਤੇ ਆ ਤੇ ਇਹ ਤੋਂ ਆਪਣੇ ਰਾਜਪੁਰਾ ਤੋਂ ਜਾਂ ਅ, ਮੋਹਾਲੀ ਤੋਂ, ਜੀਰਕਪੁਰ ਤੋਂ ਬੜੀ ਜਿਹੜੀ ਹੈਵੀ ਟ੍ਰੈਫਿਕ ਆ ਇੱਥੋਂ ਗੁਜ਼ਰਦੀ ਆ ਤੇ ਬੱਚਿਆਂ ਦਾ ਅਸੀਂ ਸੋਚਦੇ ਹਾਂ ਕਿ ਕਿ ਇੱਦਾਂ ਦੀ ਬੱਚਿਆਂ ਦੀ ਕੋਈ ਅਣਗਹਿਲੀ ਕਰਕੇ ਕੋਈ ਸੱਟ ਫੇਟ ਨਾ ਖਾ ਲੈਣ, ਤਾਂ ਕਰਕੇ ਵੀ ਜਿਹੜੇ ਬੱਚੇ ਆ ਜੇ ਰੋਡ ਕ੍ਰਾਸ ਕਰਨਾ ਤਾਂ ਇੱਕ ਪੁਲ ਬਣਿਆ ਹੋਇਆ, ਪੁਲ ਦੇ ਰਾਹੀਂ ਰੋਡ ਕ੍ਰਾਸ ਕਰਨਗੇ ਤੇ ਜਿਹੜੇ ਬੱਚੇ ਕੋਈ ਜੇ ਮੋਟਰਸਾਈਕਲ ਯੂਜ਼ ਕਰਦਾ ਹੈ ਤਾਂ ਉਹ proper with in traffic rules ਉਸ ਚੀਜ਼ ਨੂੰ ਫੋਲੋ ਕਰੇ।